ਪੰਜਾਬ ਸਰਕਾਰ ਦੇ 3 ਸਾਲ ਜਿਹੜੇ ਨਿਕਲੇ ਆ, ਜਦੋਂ ਤੋਂ ਭਗਵੰਤ ਮਾਨ ਮੁੱਖ ਮੰਤਰੀ ਬਣੇ, ਉਦੋਂ ਦੀਆਂ ਕਿੱਦਾਂ ਕਿੱਦਾਂ ਲੱਗ ਰਿਹਾ?
ਵਧੀਆ ਜਾ ਰਿਹਾ ਵਾ ਸਾਰਾ ਕੁਝ, ਤਾਜੀ ਕਮਾ ਰਿਹਾ, ਤਾਜੀ ਖਾ ਰਿਹਾ, ਬਸ ਠੀਕ ਹੈ। ਹੋਰ?
ਹੋਰ ਕੋਈ ਕਿਸਾਨ ਤੋਂ ਪਰੇਸ਼ਾਨੀ? ਕੋਈ
ਕੋਈ ਤਕਲੀਫ ਹੈਗੀ ਤੇ ਕੋਈ ਦੱਸ ਸਕਦਾ ਬਈ।
ਕੋਈ ਤਕਲੀਫ ਨਹੀਂ।
ਕੋਈ ਤਕਲੀਫ ਨਹੀਂ।
ਕੋਈ ਤਕਲੀਫ।
ਬਿਨਾਂ ਕਹੇ ਤੋਂ ਇੱਕ ਫੋਨ ਜਾਂਦਾ ਹੈ ਤੇ ਸਾਡੇ ਕੰਮ ਕਰ ਵੀ ਇਹਨੂੰ ਉਹ 1000 ਰੁਪਏ ਕਿੱਥੇ ਗਿਆ ਹੋਇਆ ਹੈ?
ਸਾਡੇ
ਹੁਣ ਇਹੀ ਤੇ ਚੀਜ਼ ਅਸੀਂ ਤੁਹਾਨੂੰ ਪੁੱਛਣ ਆਏ ਆ।
ਹੁਣ ਅਸੀਂ ਇੱਕ ਘਰ 'ਚ ਤਿੰਨ ਮਾਵਾਂ ਧੀਆਂ ਨੇ, ਠੀਕ ਹੈ ਨਾ? 6000 ਰੁਪਏ ਇਹਨਾਂ ਦਾ ਮਹੀਨੇ ਦਾ ਬਣ ਗਿਆ, ਠੀਕ ਹੈ? ਕਿੰਨੇ 3 ਸਾਲ ਹੋ ਗਏ ਬਣੇ ਆ ਉਹਨਾਂ ਨੇ। 3 ਸਾਲ ਦਾ ਜਮਾ ਕਰੋ, ਕਿੰਨਾ ਬਣਦਾ ਹੈ? ਕਿੱਥੇ ਗਿਆ? ਕੌਣ ਦੇਗਾ ਸਾਨੂੰ? ਉਹ ਫਿਰ ਉਹ ਹਿਸਾਬ ਬਣ ਜਾਂਦਾ ਹੈ, ਕੁੜੀਏ ਵੋਟ ਝਾੜੂ ਨੂੰ ਪਾ ਕੇ ਆਈ, ਮਾਮਾ ਤੇਰੇ ਨੇ ਪੈਸੇ ਦੇਣੇ ਆ ਕੇ।
ਸੋਨੂ ਨੂੰ ਜਾਣਦੇ ਆ, ਸੋਨੂ ਸਾਡੇ ਨਾਲ ਮਾੜਾ ਨਹੀਂ ਹੈਗਾ। ਸੋਨੂ ਹਰ ਗੱਲ 'ਚ ਖੜਦਾ ਸਾਡੇ ਨਾਲ, ਦੁੱਖ ਦੁੱਖ ਹੋਵੇ ਤਾਂ ਵੀ ਖੜਦਾ, ਚੰਗੀ ਮਾੜੀ ਕੰਮ ਹੋਵੇ ਤਾਂ ਵੀ ਆਂਦਾ ਹੈ, ਹਰ ਕੰਮ ਦੇ ਵਿੱਚ ਖੜਦਾ ਹੈ।
ਮਤਲਬ ਪੱਕਾ ਲੀਡਰ ਆ ਜਨਤਾ ਦਾ।
ਅਸੀਂ ਸੋਨੂ ਨੂੰ ਜਾਣਦੇ ਆ, ਅਸੀਂ sanjeev arora ਨੂੰ ਨਹੀਂ ਜਾਣਦੇ, ਅਸੀਂ ਭਗਵੰਤ ਮਾਨ ਨੂੰ ਨਹੀਂ ਜਾਣਦੇ, ਅਸੀਂ ਸੋਨੂ ਨੂੰ ਜਾਣਦੇ ਹਾਂ।
ਅਸੀਂ ਸੋਨੂ ਨੂੰ ਜਾਣਦੇ।
ਸਾਡੀਆਂ ਜਿੰਨੀਆਂ ਵੋਟਾਂ ਨੇ, ਇਹ ਸਾਰੀਆਂ ਕਰਕੇ ਜਾ ਰਹੀਆਂ ਨੇ ਬਸ।
ਸਾਰੇ ਸੋਨੂ
ਸੋਨੂ ਨੂੰ ਤਾਂ ਐਮਐਲਏ ਦੀ ਟਿਕਟ ਮਿਲਣੀ ਚਾਹੀਦੀ ਹੈ, ਅਸੀਂ ਵੀ ਕਹਿੰਦੇ ਆ।
ਮਿਲੇਗੀ ਸੋਨੂ ਨੂੰ, ਅਗਲੀ ਵਾਰ ਸੋਨੂ ਬਣੇਗਾ, ਬਣੇਗਾ।
ਤੁਸੀਂ ਵੇਖ ਰਹੇ ਹੋ Punjab Tak ਤੇ ਲੁਧਿਆਣਾ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਆਮ ਲੋਕਾਂ ਦੀ ਨਬਜ਼ ਫੜਨ ਦੇ ਲਈ ਕਿ ਕਿਹਨੂੰ ਵੋਟ ਪਾਉਣ ਦੀ ਉਹ ਸੋਚ ਰਹੇ ਨੇ ਜਾਂ ਕਿਹੜਾ ਕੈਂਡੀਡੇਟ ਉਹਨਾਂ ਨੂੰ ਚੰਗਾ ਲੱਗ ਰਿਹਾ। ਤੇ ਲੁਧਿਆਣਾ ਦੇ ਜਵਾਹਰ ਕੈਂਪ ਦੇ ਵਿੱਚ ਪਹੁੰਚਿਆ, ਸਾਡੇ ਨਾਲ ਇੱਥੇ ਮਹਿਲਾਵਾਂ ਨੇ ਜਿਨ੍ਹਾਂ ਦੀ ਵੋਟ ਸਭ ਤੋਂ ਜ਼ਿਆਦਾ ਕੀਮਤੀ ਹੈ ਤੇ ਜਿਨ੍ਹਾਂ ਨੇ ਹੀ ਪੰਜਾਬ ਦੀਆਂ ਸਰਕਾਰਾਂ ਬਣਾਈਆਂ ਨੇ ਤੇ ਪੰਜਾਬ ਦੀਆਂ ਸਰਕਾਰਾਂ ਡਗਾਈਆਂ ਵੀ ਨੇ। ਤੇ ਆਂਟੀ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਦੁਬਾਰਾ ਇਲੈਕਸ਼ਨ ਆ ਗਈ, ਇੱਕ ਵਾਰ ਫੇਰ ਮੌਕਾ, ਕਿਹਨੂੰ ਜਿਤਾ ਰਹੇ ਹੋ?
ਸੋਨੂ।
ਸੋਨੂ ਕੌਣ? ਪੂਰਾ ਨਾਮ ਦੱਸਿਓ।
ਆ, ਪੂਰਾ ਤਾਂ ਸਾਨੂੰ ਨਹੀਂ ਪਤਾ, ਸੋਨੂ ਦਾ ਹੀ ਪਤਾ ਸਾਨੂੰ ਤੇ।
ਪਾਰਟੀ?
ਝਾੜੂ ਦੀ।
ਝਾੜੂ ਚੱਲੇਗਾ ਜੀ। ਕੀ ਕੀ ਚੰਗਾ ਲੱਗਾ ਵੈਸੇ ਝਾੜੂ?
ਸਾਰਾ ਕੁਝ ਹੀ ਵਧੀਆ, ਸਾਡੀ ਸੜਕ ਅੱਜ ਬਣਾ ਕੇ ਗਏ ਨੇ, ਸੋਨੂ ਨੇ ਕੋਲ ਕੱਢ ਕੇ ਬਣਵਾਈ ਏ ਨਾ।
ਤੇ ਤੁਸੀਂ?
ਸੋਨੂ ਨੂੰ, ਕੌਣ ਸੋਨੂ, ਹਾਂਜੀ।
ਕਾਉਂਸਲਰ ਨਹੀਂ ਹੈਗਾ, ਐਮਐਲਏ।
ਐਮਐਲਏ ਦੀ ਵੋਟਾਂ ਨੇ,
ਸਾਡੇ ਵਾਸਤੇ ਕੌਂਸਲਰ ਤੇ ਉਹੀ ਹੈ ਨਾ।
ਤੁਹਾਡੇ ਲਈ ਤਾਂ ਐਮਐਲਏ।
ਸਾਡੇ ਲਈ ਸਭ ਕੁਝ ਉਹੀ ਹੈ।
ਝਾੜੂ ਨੂੰ ਵੋਟ।
ਹਾਂਜੀ, ਸਾਡੇ ਤਾਂ ਸੋਨੂ ਆ, ਸਾਡੇ ਇੱਧਰ।
ਹਾਂਜੀ, ਅਸੀਂ ਵੀ ਸੋਨੂ ਨਹੀਂ ਪਾਵਾਂਗੇ, ਜਿਹੜੇ ਸਾਡੇ ਕੋਲ ਕੰਮ ਕਰੇਗਾ।
ਸੋਨੂ ਜਿੱਧਰ ਕਹੇਗਾ ਉਧਰ ਨੂੰ ਚੱਲੇਗਾ।
ਹਾਂਜੀ, ਉੱਧਰ ਹੀ ਜਾਣਾ ਅਸੀਂ। ਸਾਡੀ ਗਲੀ ਤੱਕ ਬਣਵਾਤੀ, ਸਾਨੂੰ ਹੋਰ ਕੀ ਚਾਹੀਦਾ ਹੈਗਾ?
ਅੱਜ ਹੀ ਬਣਵਾ ਕੇ ਗਏ ਆ ਨਾਲੇ, ਸੋਨੂ ਕੋਲ ਖੜਿਆ ਸੀ।
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ, ਪੰਜਾਬ ਸਰਕਾਰ ਦੇ 3 ਸਾਲ ਜਿਹੜੇ ਨਿਕਲੇ ਆ, ਜਦੋਂ ਤੋਂ ਭਗਵੰਤ ਮਾਨ ਮੁੱਖ ਮੰਤਰੀ ਬਣੇ, ਉਦੋਂ ਦੀਆਂ ਕਿੱਦਾਂ ਕਿੱਦਾਂ ਲੱਗ ਰਿਹਾ?
ਵਧੀਆ ਜਾ ਰਿਹਾ ਵਾ ਸਾਰਾ ਕੁਝ, ਤਾਜੀ ਕਮਾ ਰਿਹਾ, ਤਾਜੀ ਖਾ ਰਿਹਾ, ਬਸ ਠੀਕ ਹੈ। ਹੋਰ?
ਹੋਰ ਕੋਈ ਕਿਸਾਨ ਤੋਂ ਪਰੇਸ਼ਾਨੀ? ਕੋਈ
ਕੋਈ ਤਕਲੀਫ ਹੈਗੀ ਤੇ ਕੋਈ ਦੱਸ ਸਕਦਾ ਬਈ।
ਕੋਈ ਤਕਲੀਫ ਨਹੀਂ।
ਕੋਈ ਤਕਲੀਫ ਨਹੀਂ।
ਕੋਈ ਤਕਲੀਫ।
ਬਿਨਾਂ ਕਹੇ ਤੋਂ ਇੱਕ ਫੋਨ ਜਾਂਦਾ ਹੈ ਤੇ ਸਾਡੇ ਕੰਮ ਕਰ।
ਸਾਡੇ ਕੰਮ
ਤੇ ਉਹ ਆਮ ਆਦਮੀ ਪਾਰਟੀ ਦੇ ਕੌਂਸਲਰ?
ਹਾਂਜੀ।
ਠੀਕ ਹੈ। ਤੇ ਹੋਰ ਬਾਕੀ ਭਗਵੰਤ ਮਾਨ ਦਾ ਕੰਮ ਕਿਵੇਂ ਵੇਖ ਰਹੇ ਹੋ, ਭਗਵੰਤ
ਭਗਵੰਤ ਮਾਨ ਨੇ ਇੱਕ ਗੱਲ, ਇੱਧਰ ਕਰ। ਭਗਵੰਤ ਮਾਨ ਨੇ ਇੱਕ ਗੱਲ ਕੀਤੀ ਖਤਮ, ਜਿਹੜੀ ਉਹਨੇ ਸਾਡੀ ਕਣਕ ਬੰਦ ਕਰਤੀ ਏ।
ਕਣਕ ਬੰਦ ਕੀਤੀ ਹੈ।
ਆ ਮੇਰਾ ਸੁਨੇਹਾ ਲਾ ਦੇ ਉਹਨੂੰ ਕਿ ਸਾਡੀ ਕਣਕ ਚਾਲੂ ਕਰਵਾ ਦੇ ਬੰਦਿਆਂ ਤਰ੍ਹਾਂ। ਬਸ।
ਇਹ ਸੋਨੂੰ ਨਹੀਂ ਕਹਿੰਦਾ।
ਸੋਨੂੰ ਕਵੇ ਨਾ ਕਵੇ, ਸਾਨੂੰ ਪਤਾ, ਤੈਨੂੰ ਕਿਹਾ, ਹੁਣ ਤੂੰ ਕਹਿ ਉਹਨਾਂ ਨੂੰ।
ਉਹਨਾਂ ਨੂੰ ਕਹੋ ਵੀ ਕਣਕ ਪਿਆ ਉਹ ਤਾਂ ਦੇਣ, ਕਣਕ ਤੇ ਦੇਣ ਕਣਕ।
ਅਸੀਂ ਤਾਂ ਆਏ ਇਸੇ ਕੰਮ ਨੂੰ ਆ।
ਕਹਿੰਦਾ ਸੀ ਹੁਣ ਮੈਂ ਦੇਣਾ ਬੀਬੀਆਂ ਨੂੰ, ਉਹ 1000 ਰੁਪਏ ਕਿੱਥੇ ਗਿਆ ਹੋਇਆ?
ਹਾਂ, ਹੁਣ ਇਹੀ ਤੇ ਚੀਜ਼ ਅਸੀਂ ਤੁਹਾਨੂੰ ਪੁੱਛਣ ਆਏ ਆ।
ਹੁਣ ਅਸੀਂ ਇੱਕ ਘਰ 'ਚ ਤਿੰਨ ਮਾਵਾਂ ਧੀਆਂ ਨੇ, ਠੀਕ ਹੈ ਨਾ? 6000 ਰੁਪਏ ਇਹਨਾਂ ਦਾ ਮਹੀਨੇ ਦਾ ਬਣ ਗਿਆ, ਠੀਕ ਹੈ? ਕਿੰਨੇ 3 ਸਾਲ ਹੋ ਗਏ ਬਣਿਆ ਉਹਨਾਂ ਨੇ? 3 ਸਾਲ ਦਾ ਜਮਾ ਕਰੋ, ਕਿੰਨਾ ਬਣਦਾ ਹੈ? ਕਿੱਥੇ ਗਿਆ? ਕੌਣ ਦੇਗਾ ਸਾਨੂੰ? ਉਹ ਫਿਰ ਉਹ ਹਿਸਾਬ ਬਣ ਜਾਂਦਾ ਹੈ, ਕੁੜੀਏ ਵੋਟ ਝਾੜੂ ਨੂੰ ਪਾ ਕੇ ਆਈ, ਮਾਮਾ ਤੇਰੇ ਨੇ ਪੈਸੇ ਦੇਣੇ ਆ ਕੇ।
ਇਹੀ ਤੇ ਗੱਲ ਹੈ ਨਾ, ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਵਾਲੀਆਂ ਚੀਜ਼ਾਂ ਵਾਅਦੇ ਪੂਰੇ ਨਹੀਂ ਹੋਏ, ਕੀ ਇਹ ਮਾਇਨੇ ਰੱਖਦੇ ਨੇ ਕਿ ਨਹੀਂ ਰੱਖਦੇ? ਤਾਂ ਕਿ ਤੁਸੀਂ ਜਿੱਦਾਂ ਤੁਸੀਂ ਹੁਣੇ ਕਿਹਾ ਕਿ ਆਪਾਂ ਫਿਰ ਝਾੜੂ ਹੀ ਪਾਣੀ ਆ, ਉਹ ਤਾਂ ਫਿਰ ਉਹੀ ਜਿੱਤ ਗਏ ਨਾ ਫਿਰ।
ਦੇਖੋ ਜੀ, ਅਸੀਂ ਸੋਨੂ ਨੂੰ ਜਾਣਦੇ ਆ, ਸੋਨੂ ਸਾਡੇ ਨਾਲ ਮਾੜਾ ਨਹੀਂ ਹੈਗਾ। ਸੋਨੂ ਹਰ ਗੱਲ 'ਚ ਖੜਦਾ ਸਾਡੇ ਨਾਲ, ਦੁੱਖ ਦੁੱਖ ਹੋਵੇ ਤਾਂ ਵੀ ਖੜਦਾ, ਚੰਗੀ ਮਾੜੀ ਕੰਮ ਹੋਵੇ ਤਾਂ ਵੀ ਆਂਦਾ ਹੈ, ਹਰ ਕੰਮ ਦੇ ਵਿੱਚ ਖੜਦਾ ਹੈ।
ਦੁੱਖ ਸੁੱਖ ਦੇ ਨਾਲ
ਮਤਲਬ ਪੱਕਾ ਲੀਡਰ ਆ ਜਨਤਾ ਦਾ।
ਹਾਂ, ਅਸੀਂ ਸੋਨੂ ਨੂੰ ਜਾਣਦੇ ਆ, ਅਸੀਂ sanjeev arora ਨੂੰ ਨਹੀਂ ਜਾਣਦੇ, ਅਸੀਂ ਭਗਵੰਤ ਮਾਨ ਨੂੰ ਨਹੀਂ ਜਾਣਦੇ, ਅਸੀਂ ਸੋਨੂ ਨੂੰ ਜਾਣਦੇ ਹਾਂ।
ਸੋਨੂ ਨੂੰ ਜਾਣਦੇ ਆ, ਅਸੀਂ ਸੋਨੂ ਨੂੰ ਜਾਣਦੇ ਹਾਂ, ਸਾਰੇ ਸੋਨੂ ਬੋਲੇ।
ਇਹ ਸਿਰਫ ਸਾਡੀਆਂ ਜਿੰਨੀਆਂ ਵੋਟਾਂ ਨੇ, ਇਹ ਸਾਰੀਆਂ ਸੋਨੂ ਦੇ ਮੂੰਹ ਕਰਕੇ ਜਾ ਰਹੀਆਂ ਨੇ ਬਸ।
ਸੋਨੂ ਨੂੰ ਤਾਂ ਐਮਐਲਏ ਦੀ ਟਿਕਟ ਮਿਲਣੀ ਚਾਹੀਦੀ ਹੈ, ਅਸੀਂ ਵੀ ਕਹਿੰਦੇ ਆ।
ਮਿਲੇਗੀ, ਮਿਲੇਗੀ ਸੋਨੂ ਨੂੰ। ਅਗਲੀ ਵਾਰ ਸੋਨੂ ਬਣੇਗਾ, ਬਣੇਗਾ।
ਐਸੇ ਵਾਰ ਬਣੇਗਾ, ਤੁਹਾਨੂੰ ਲੱਗਦਾ ਐਸੇ ਵਾਰੀ ਬਣੇਗਾ, ਹੁਣ ਟਾਈਮ ਆ ਗਿਆ ਬਣਨ ਦਾ।
ਹਾਂ, sanjeev arora.
ਹੋਰ ਹਾਂ।
ਨਹੀਂ, ਇਸ ਵਾਰ ਤਾਂ sanjeev arora ਜੀ ਬਣ ਰਹੇ, ਅਗਲੀ ਵਾਰੀ ਸੋਨੂ ਜੀ ਬਣਨਗੇ ਬਸ।
ਅਗਲੀ ਵਾਰ ਸੋਨੂ ਬਣੂਗਾ।
ਸੋਨੂ ਜੀ ਬਣਨਗੇ।
ਕੀ ਬਾਤ ਹੈ। ਆਂਟੀ, ਵੈਸੇ ਤੁਸੀਂ ਕਿੰਨੀਆਂ ਇਲੈਕਸ਼ਨਾਂ ਦੇਖ ਲਈਆਂ ਹੋਣੀਆਂ ਆ, ਕਿਹੜੀ ਅੱਜ ਤੱਕ ਵਧੀਆ ਲੱਗੀ ਹੈ?
ਸਾਨੂੰ ਤਾਂ ਸੋਨੂ ਦੀ।
ਨਹੀਂ, ਸੋਨੂ ਕਦੋਂ ਤੋਂ ਤੁਹਾਨੂੰ ਜਾਣਦਾ?
ਪਹਿਲਾਂ ਤਾਂ ਸਾਨੂੰ ਸਿਰਫ ਇਹ ਕਣਕ ਹੀ ਜਿਹੜੀ ਘਟਾ ਦਿੱਤੀ ਹੈ, ਘਟਾ ਦਿੱਤੀ ਹੈ, ਉੱਥੇ ਹੀ ਬਸ ਕਣਕ ਦਾ ਹੀ ਹੈ ਰਫੜਾ ਪਿਆ ਦਾ।
ਨਹੀਂ, ਪਹਿਲਾਂ ਜਦੋਂ ਅਕਾਲੀ ਦਲ ਹੁੰਦਾ ਸੀਗਾ ਤੇ congress ਹੀ ਹੁੰਦੀ, ਚੰਨੀ ਨਹੀਂ ਵਧੀਆ? ਚੰਨੀ
ਨਹੀਂ, ਪੰਜਾ ਵੀ ਵਧੀਆ ਹੀ, ਵਧੀਆ ਹੀ, ਵਧੀਆ ਹੀ।
ਵੱਧਾ।
ਹਾਂ।
ਪਰ ਜੇ ਸੋਨੂ ਕੰਮ ਕਰਦਾ ਫਿਰ ਉਹ ਸੋਨੂ ਨੂੰ ਕਹਾਂਗੇ ਚੰਗਾ ਹੈ।
ਸਾਨੂੰ ਤੇ ਆਪਣੇ ਕੰਮ ਤੱਕ ਅੜਿਆ ਮਤਲਬ ਹੈ, ਸਿੱਧੀ ਜਿਹੜੀ ਗੱਲ ਹੈ ਬਸ।
ਅਸੀਂ ਦੂਜੇ ਵੱਲ ਕਿਸੇ ਨੂੰ ਕੁਛ ਨਹੀਂ ਲੈਣਾ ਦੇਣਾ।
ਜਿਹੜਾ ਕੰਮ ਕਰ ਸੋਨੂ ਕਰਦਾ ਨਹੀਂ ਜਜਾ।
ਨਾ
ਹੋਰ ਕੋਈ ਸੁਨੇਹਾ ਲਾਣਾ ਚਾਹੁੰਦੇ ਹੋ ਤੁਸੀਂ ਭਗਵੰਤ ਮਾਨ?
ਸੁਨੇਹ ਲਾ ਦਿਓ ਸਾਡਾ ਭਗਵੰਤ ਮਾਨ ਨੂੰ, ਕਹਿ ਦੇਣਾ ਮੇਰੀ ਕਣਕ ਚਾਲੂ ਕਰ ਦੇਵੇ।
5 ਕਿਲੋ ਆਟੇ ਦੀ ਕਣਕ ਨਾਲ ਨਹੀਂ ਪੂਰੀ ਪੈਂਦੀ,
ਸਾਡੇ ਬੰਦਿਆਂ ਤਰ੍ਹਾਂ ਹੁਣ ਉਹ ਤੁਹਾਨੂੰ ਵੋਟਾਂ ਦੇਤੀਆਂ ਸੀ।
ਹਾਂ, ਪਹਿਲਾਂ ਕਿੰਨੀ ਮਿਲਦੀ ਸੀ?
5 ਕਿਲੋ ਨਾਲ ਨਹੀਂ ਪੈਂਦੀ ਹੈਗੀ। ਪਹਿਲਾਂ ਬੰਦੇ ਮਿਲਦੀ ਸੀ 30 ਕਿਲੋ ਮਿਲਦੀ ਸੀਗੀ ਇੱਕ ਬੰਦੇ ਨੂੰ।
ਹਾਂ, ਹੁਣ ਕਹਿੰਦੇ
ਇੱਕ ਮੈਂਬਰ ਦੀ 30 ਕਿਲੋ।
ਮਤਲਬ ਘਰ ਦੇ ਚਾਰ ਬੰਦੇ ਤੇ 30 30 ਇਕੱਲੇ ਇਕੱਲੇ ਨੂੰ ਆ ਰਹੀ
ਵੋਟਾਂ ਵੇਖ ਲਓ, ਤੁਹਾਨੂੰ ਦੇ ਰਹੇ ਅਸੀਂ ਸਾਰੀਆਂ।
ਹਾਂ,
ਹੈ।
ਹਾਂਜੀ, ਹੁਣ 5 ਕਿਲੋ ਇੱਕ ਮਹੀਨੇ, 3 ਮਹੀਨੇ ਦੇ 15 ਕਿਲੋ ਦੇ ਰਹੇ।
ਮੈਂ ਕਿਹਾ ਕਹਿਣੇ ਕਾ ਸਾਡੀ ਸਟਾਰਟ ਕਰ ਭਰਾ, ਹੱਥ ਜੋੜ ਕੇ।
ਸੋ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹਾਂਗੇ ਕਿ ਪੱਕੇ ਵੋਟਰ ਤੁਹਾਡੇ ਜਿਹੜੇ ਹੈਗੇ ਨੇ ਇਸ ਇਲਾਕੇ ਦੇ, ਤੇ ਕਣਕ ਦੀ ਜਿਹੜੀ ਗੱਲ ਹੈਗੀ ਉਸ ਚੀਜ਼ ਨੂੰ ਲੈ ਕੇ ਕਾਫੀ ਰੋਸ ਆ ਜਿਹੜਾ ਦੇਖਿਆ ਜਾ ਰਿਹਾ।
ਇਹ ਕਣਕ ਨੂੰ ਰੋਣ ਦੇ।
ਸੋ ਲਗਾਤਾਰ ਹਰ ਤਸਵੀਰ ਅਸੀਂ ludhiana west ਦੀ ਜਿਮਨੀ ਚੋਣ ਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਜੁੜੇ ਰਹੋ Punjab Tak ਦੇ ਨਾਲ।